ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਸੂਬਾ ਕਮੇਟੀ ਦੀ ਮੀਟਿੰਗ ਜਲੰਧਰ ਦੇ ਵਿੱਚ ਅਸੀਂ ਕੀਤੀ ਹੈ। ਮੀਟਿੰਗ ਦੇ ਵਿੱਚ 24 ਮਈ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਕੀਤੀ ਗਈ ਵਿਸ਼ਾਲ ਕਨਵੈਨਸ਼ਨ ਤੇ ਬਾਅਦ ਚ ਮਾਰਚ ਦੇ ਬਾਰੇ ਚ ਚਰਚਾ ਹੋਈ ਹੈ ਤੇ ਨੌਜਵਾਨ ਸਭਾ ਦੇ ਪੂਰੇ ਪੰਜਾਬ ਭਰ ਦੇ ਸਾਰੇ ਆਗੂਆਂ ਨੇ, ਸਾਰੇ ਸਾਥੀਆਂ ਨੇ ਭਰਵੀਂ ਸ਼ਮੂਲੀਅਤ ਕਰਕੇ ਇਹ ਦੱਸਿਆ ਵੀ ਪੰਜਾਬ ਦੇ ਵਿੱਚ ਨੌਜਵਾਨੀ ਲੜਨਾ ਜਾਣਦੀ ਹੈ। ਉਹ ਜਿਹੜੇ ਗਦਰੀ ਯੋਧੇ ਹੈ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ ਲਗਾਤਾਰ ਸੰਘਰਸ਼ ਲੜਿਆ, ਫਾਂਸੀਆਂ ਦੇ ਰੱਸੇ ਤੱਕ ਚੁੰਮੇ, ਉਹਨਾਂ ਨੂੰ ਜਨਮ ਦਿਨ ਮਨਾਉਣ ਦਾ ਇੱਕ ਨਵਾਂ ਤਰੀਕੇ ਦਾ ਇੱਕ ਸੁਨੇਹਾ ਪੰਜਾਬ ਭਰ ਦੀ ਨੌਜਵਾਨੀ ਨੂੰ ਦਿੱਤਾ। ਤੇ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ, ਬੇਰੁਜ਼ਗਾਰੀ ਤੇ ਹੋਰ ਜਿੰਨੀਆਂ ਅਲਾਮਤਾਂ ਹੈ, ਉਹ ਲਗਾਤਾਰ ਸਰਕਾਰ ਤੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਵੱਲੋਂ ਜਿਹੜੀਆਂ ਆਮ ਕਿਰਤੀ ਵਰਗ ਦੇ ਉੱਪਰ ਠੋਸੀਆਂ ਜਾ ਰਹੀਆਂ ਆ, ਉਹਦੇ ਬਾਰੇ 'ਚ ਚਰਚਾ ਕੀਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਨਵੈਨਸ਼ਨ ਨੇ ਸੱਦਾ ਦਿੱਤਾ ਸੀਗਾ ਵੀ 31 ਜੁਲਾਈ ਤੱਕ ਜਿਹੜੀ ਹੈ ਥੱਲੇ ਜਥੇਬੰਦਕ ਚੋਣਾਂ ਜਿਹੜੀਆਂ ਤਹਿਸੀਲ ਜ਼ਿਲ੍ਹਾ ਪੱਧਰੀ ਜਿਹੜੀਆਂ ਜਥੇਬੰਦਕ ਚੋਣਾਂ ਕੀਤੀਆਂ ਜਾਣ। ਅੱਜ ਸੂਬਾ ਕਮੇਟੀ ਦੇ ਵਿੱਚ ਇਹ ਫੈਸਲਾ ਹੋਇਆ ਹੈ, ਪੂਰੇ ਪੰਜਾਬ ਭਰ ਦੇ ਵਿੱਚ 31 ਜੁਲਾਈ ਤੱਕ ਜਿਹੜੀਆਂ ਹੈ ਤਹਿਸੀਲ ਕਮੇਟੀਆਂ ਦੀਆਂ ਜਥੇਬੰਦਕ ਚੋਣਾਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ, ਜਿਹਦੀ ਵਿਉਂਤਬੰਦੀ ਪ੍ਰੋਪਰ ਤੌਰ ਤੇ ਬਣਾ ਲਈ ਗਈ ਹੈ, ਮਿਤੀਆਂ ਤੈਅ ਕਰ ਲਈਆਂ ਗਈਆਂ ਹੈ, ਜ਼ਿਲ੍ਹੇ ਦੀਆਂ ਮੀਟਿੰਗਾਂ ਤੈਅ ਕੀਤੀਆਂ ਗਈਆਂ ਹੈ। ਉਹਦੇ ਨਾਲ ਹੀ ਪੰਜ ਜਿਹੜੀਆਂ ਹੈ ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਜਿਹੜੀਆਂ ਹੈ ਕਨਵੈਨਸ਼ਨਾਂ ਕਰਨ ਦਾ ਵੀ ਐਲਾਨ ਕੀਤਾ ਹੈ। ਇਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਹੈ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਇਕੱਠੇ ਕਰਕੇ ਕਨਵੈਨਸ਼ਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਜਿਹੜੀਆਂ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ, ਕਿਉਂਕਿ ਸਰਕਾਰ ਜਿਹੜੀ ਮੌਜੂਦਾ ਪੰਜਾਬ ਦੀ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਉਹ ਲਗਾਤਾਰ ਪੁਲਿਸ ਦੇ ਗੁੰਡਾ ਰਾਜ ਦੇ ਵੱਲ ਨੂੰ ਵੱਧ ਰਹੀ ਹੈ ਤੇ ਕਿਰਤੀ ਵਰਗ ਦੇ ਉੱਪਰ ਬੇਰੁਜ਼ਗਾਰੀ ਵੀ ਬੜੇ ਵੱਡੇ ਪੱਧਰ ਦੇ ਉੱਪਰ ਥੋਸੀ ਜਾ ਰਹੀ ਹੈ ਤੇ ਨਸ਼ਾ ਵੀ ਲਗਾਤਾਰ ਲੋਕਾਂ ਦੇ ਘਰਾਂ ਘਰਾਂ ਵਿੱਚ ਜਾ ਰਿਹਾ ਹੈ। ਜਿਹੜਾ ਨਸ਼ੇ ਦੇ ਵਿਰੁੱਧ ਯੁੱਧ ਦਾ ਜਿਹੜਾ ਨਾਅਰਾ ਲਾ ਕੇ ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਲੱਗੀ ਹੋਈ ਹੈ, ਉਹ ਇੱਕ ਨਾਅਰਾ ਮਹਿਜ਼ ਸੀਮਤ ਹੈ। ਇਸ ਨਸ਼ਿਆਂ ਦੇ ਵਿਰੁੱਧ ਯੁੱਧ ਦੇ ਨਾਂ ਦੇ ਹੇਠ ਜਿਹੜਾ ਲੋਕਾਂ ਦੇ ਉੱਪਰ ਝੂਠੇ ਪਰਚੇ ਤੇ ਹੋਰ ਕਈ ਚੀਜ਼ਾਂ ਅਜਿਹੀਆਂ ਵਾਪਰ ਰਹੀਆਂ, ਜਿਹੜੇ ਲੜਦੇ ਲੋਕ ਹੈ, ਜਿਹੜੇ ਬੋਲਦੇ ਹੈ, ਉਹਨਾਂ ਦੇ ਵਿਰੁੱਧ ਵੀ ਜਿਹੜੀ ਹੈ ਆਪਣੀ ਗੁੰਡਾ ਪੁਲਿਸ ਦੇ ਵੱਲੋਂ ਜਿਹੜੀ ਹੈ ਕਹਿ ਲਈਏ ਗੈਰ ਮਾਨਵੀ ਜਿਹੜੀ ਕਾਰਵਾਈਆਂ ਕਰਾਈਆਂ ਜਾ ਰਹੀਆਂ, ਜਿਹਦਾ ਤਸ਼ੱਦਦ ਪੰਜਾਬ ਦੀ ਨੌਜਵਾਨੀ ਨੂੰ ਝੱਲਣਾ ਪੈ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਅਸੀਂ ਜਿਹੜੀਆਂ ਪੰਜ ਜਿਹੜੀਆਂ ਹੈ ਕਨਵੈਨਸ਼ਨਾਂ ਵੀ ਕਰਨ ਜਾ ਰਹੀਆਂ, ਜਿਹੜੀ ਅੰਮ੍ਰਿਤਸਰ, ਫਿਲੌਰ, ਹਰਿਆਣਾ, ਸਰਦੂਲਗੜ੍ਹ, ਫਰੀਦਕੋਟ, ਮੁਕੇਰੀਆਂ, ਤਲਵਾੜਾ, ਅਲੱਗ-ਅਲੱਗ ਇਸੇ ਪ੍ਰਕਾਰ ਨਾਲ ਤੈਅ ਕੀਤੀਆਂ ਹੈ, ਜਿਹਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਇਹਨਾਂ ਕਨਵੈਨਸ਼ਨਾਂ ਦੇ ਵਿੱਚ ਵੀ ਹਿੱਸਾ ਬਣਨ ਤੇ ਜਥੇਬੰਦੀ ਦੀ ਤਾਕਤ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਜਿਹੜਾ ਫੈਸਲਾ ਕੀਤਾ ਹੈ ਵੀ ਪਿੰਡਾਂ ਤੋਂ ਲੈ ਕੇ ਜ਼ਿਲ੍ਹਿਆਂ ਤੱਕ ਜਿਹੜੀ ਜਥੇਬੰਦੀ ਦੀ ਕਮੇਟੀਆਂ ਨੂੰ ਉਹਦਾ ਨਵੀਨੀਕਰਨ ਕੀਤਾ ਜਾਵੇ, ਉਹਨਾਂ ਦੀ ਦੁਬਾਰਾ ਤੋਂ ਚੋਣਾਂ ਕੀਤੀਆਂ ਜਾਣ। ਇਹਦੇ 'ਚ ਅੱਜ ਤੋਂ ਹੀ ਜਿਹੜੇ ਸਾਥੀ ਜਿਹੜੇ ਜੁਟ ਜਾਣ ਤੇ ਸੂਬਾ ਕਮੇਟੀ ਨੇ ਤੈਅ ਕੀਤਾ ਹੈ ਵੀ ਅਸੀਂ 31 ਜੁਲਾਈ ਤੱਕ ਜਿਹੜਾ ਹੈ ਇਹ ਸਾਰਾ ਕੰਮ ਕੰਪਲੀਟ ਕਰਾਂਗੇ ਤੇ ਸ਼ਹੀਦ ਊਧਮ ਸਿੰਘ ਦੇ ਨੂੰ ਯਾਦ ਕਰਦਿਆਂ ਅਸੀਂ ਇੱਕ ਵੱਡੀ ਜਿਹੜੀ ਹੈ ਸੂਬਾ ਪੱਧਰੀ ਕਨਵੈਨਸ਼ਨ ਜਿਹੜੀ ਹੈ ਉਹ ਵੀ ਕਰਾਂਗੇ। ਉਹਦੀ ਵੀ ਤਿਆਰੀਆਂ ਅਸੀਂ ਹੁਣ ਤੋਂ ਹੀ ਆਰੰਭ ਦੇਣੀਆਂ ਹੈ ਤੇ ਇਹਦੀ ਡੇਟ ਨਹੀਂ ਅਸੀਂ ਹਜੇ ਤੱਕ ਤੈਅ ਕੀਤੀ ਹੈ। ਇਹ ਸਾਰੀ ਜਿਹੜੀ ਹੈ ਅੱਜ ਦੀ ਮੀਟਿੰਗ ਦੀ ਕਾਰਵਾਈ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਹਦੇ ਵਿੱਚ 24 ਮਈ ਦੀ ਕਨਵੈਨਸ਼ਨ ਦਾ ਟੋਟਲ ਰਿਵਿਊ ਕੀਤਾ ਗਿਆ, ਘਾਟਾ ਤੇ ਵਾਧਾ ਸਾਰੇ ਬਾਰੇ ਚਰਚਾ ਹੋਈ ਹੈ ਤੇ ਵਧਾਈ ਦਿੱਤੀ ਹੈ ਪੰਜਾਬ ਭਰ ਦੇ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਉਤਸ਼ਾਹ ਦੇ ਨਾਲ ਇਸ ਕਨਵੈਨਸ਼ਨ ਨੂੰ ਕਾਮਯਾਬ ਕੀਤਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਸ ਵੀ ਰੱਖਦੀ ਹੈ ਜਥੇਬੰਦੀ ਦੀ ਸੂਬਾ ਕਮੇਟੀ ਵੀ ਹੇਠਾਂ ਜਿਹੜੀ ਜਥੇਬੰਦੀ ਦੇ ਕਾਰਕੁਨ ਆ ਹੋਰ ਤੇਜ਼ੀ ਨਾਲ ਕੰਮ ਕਰਨਗੇ ਤੇ 31 ਜੁਲਾਈ ਤੱਕ ਜਿਹੜੀ ਆ ਤਹਿਸੀਲਾਂ ਤੇ ਜ਼ਿਲ੍ਹਿਆਂ ਦੀ ਜਿਹੜੀ ਕਮੇਟੀਆਂ ਜਿਹੜੀਆਂ ਚੁਣ ਕੇ ਆਉਣ ਵਾਲੇ ਜਿਹੜੇ ਅਗਲੇ ਐਕਸ਼ਨ ਆ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਣਗੇ। ਮੇਰੇ ਨਾਲ ਹੀ ਸੂਬਾ ਪ੍ਰਧਾਨ ਸਾਡੇ ਮਨਜਿੰਦਰ ਸਿੰਘ ਢੇਸੀ ਜੀ ਹੈ, ਉਹ ਵੀ ਤੁਹਾਡੇ ਨਾਲ ਜਿਹੜੇ ਆ ਸਾਂਝ ਪਾਉਣਗੇ ਅੱਜ ਦੀ ਮੀਟਿੰਗ ਦੇ ਬਾਰੇ ਤੇ ਨੌਜਵਾਨਾਂ ਨੂੰ ਇਸ ਵੀਡੀਓ ਦੇ ਮੈਸੇਜ ਦੇ ਨਾਲ ਸੁਨੇਹਾ ਦੇਣਗੇ ਰੈਲੀ ਤੋਂ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਨੂੰ ਕਿੱਦਾਂ ਅੱਗੇ ਤਕੜਾ ਵਾਧਾ ਕੀਤਾ ਜਾਵੇ ਤੇ ਆਉਣ ਵਾਲੇ ਨੌਜਵਾਨਾਂ ਦੇ ਮੁੱਦਿਆਂ ਦੇ ਉੱਪਰ ਲੜਾਈ ਕਿੱਦਾਂ ਲੜੀ ਜਾਏ। ਮਨਜਿੰਦਰ ਸਿੰਘ ਢੇਸੀ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਵੱਲੋਂ ਜਿਹੜੀ ਪਿਛਲੇ ਦਿਨਾਂ ਦੇ ਅੰਦਰ 24 ਮਈ ਦੇ ਦਿਨ ਉੱਤੇ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਥਾਪਨਾ ਦਿਵਸ ਨੂੰ ਮੁੱਖ ਰੱਖਦਿਆਂ ਜਿਹੜੀ ਕਨਵੈਨਸ਼ਨ ਕੀਤੀ ਸੀ, ਉਸ ਕਨਵੈਨਸ਼ਨ ਦਾ ਰਿਵਿਊ ਕਰਨ ਉਪਰੰਤ ਜਿਹੜਾ ਆਉਣ ਵਾਲੇ ਸਮੇਂ ਦੇ ਲਈ ਜੇ ਕੁਝ ਕੰਮ ਕੱਢੇ ਆ, ਜਿਨ੍ਹਾਂ ਵਿੱਚ ਸਭ ਤੋਂ ਵੱਡਾ ਜਿਹੜਾ ਆ 31 ਜੁਲਾਈ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਨ ਤੱਕ ਜਿਹੜਾ ਆ ਉਹ ਅਸੀਂ ਪੂਰੇ ਪੰਜਾਬ ਦੀਆਂ ਜਿਹੜੇ ਜ਼ਿਲ੍ਹੇ ਆ, ਚਾਹੇ ਤਹਿਸੀਲਾਂ ਆ ਤੇ ਯੂਨਿਟਾਂ ਦਾ ਜਿਹੜਾ ਅਸੀਂ ਦੁਬਾਰਾ ਤੋਂ ਜਿਹੜਾ ਇੱਕ ਵਾਰ ਨਵੀਨੀਕਰਨ ਕਰਾਂਗੇ ਤੇ ਉਹਦੀ ਮੈਂਬਰਸ਼ਿਪ ਕਰਕੇ ਤੇ ਉਦੋਂ ਅੱਗੇ ਜਿਹੜਾ ਆ ਪ੍ਰੋਗਰਾਮ ਆ ਜਿਹੜਾ ਨਸ਼ਿਆਂ ਦਾ ਆ, ਬੇਰੁਜ਼ਗਾਰੀ ਦਾ ਆ, ਇਸ ਦੋਨਾਂ ਵੱਡਿਆਂ ਮੁੱਦਿਆਂ ਦੇ ਉੱਤੇ ਜਿਹੜੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਇਹ ਸੰਘਰਸ਼ ਦਾ ਬਿਗਲ ਜਿਹੜਾ 24 ਮਈ ਨੂੰ ਦੇਸ਼ ਭਗਤ ਯਾਦਗਾਰ ਹਾਲ ਤੋਂ ਵਜਾਇਆ ਸੀ, ਉਹ ਜਿਹੜਾ ਸੰਘਰਸ਼ ਆ ਉਹ ਅੱਜ ਚਾਹੇ ਕੇਂਦਰ ਦੀ ਬੀਜੇਪੀ ਸਰਕਾਰ ਆ, ਚਾਹੇ ਉਹ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜੀ ਸੱਤਾ ਦੇ ਵਿੱਚ ਜਿਹੜੀ ਆ ਉਹ ਇਹਨਾਂ ਦੋਨਾਂ ਮੁੱਖ ਮੁੱਦਿਆਂ ਦੇ ਉੱਤੇ ਜਿਹੜੀ ਆਪਣੀ ਸਰਕਾਰ ਬਣਾਉਣ ਲਈ ਕਾਮਯਾਬ ਰਹੀ ਆ। ਪਰ ਇਹ ਪੰਜਾਬ ਦੇ ਉਹ ਨੌਜਵਾਨ ਆ ਜਿਨ੍ਹਾਂ ਨੌਜਵਾਨਾਂ ਨੇ ਦੇਸ਼ ਨੂੰ ਰਾਹ ਦਸੇਰਾ ਬਣਾਇਆ। ਸੋ ਇਸੇ ਦੇ ਤਹਿਤ, ਕੜੀ ਦੇ ਤਹਿਤ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਅੰਦਰ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਵੱਡੀ ਲਾਮਬੰਦੀ ਤੇ ਰੁਜ਼ਗਾਰ ਦੇ ਪ੍ਰਾਪਤੀ ਦੇ ਵਾਸਤੇ ਜਿਹੜਾ ਚਾਹੇ ਪੰਜਾਬ ਦੀ ਸਰਕਾਰ ਆ ਜਿਹਨੇ ਰੁਜ਼ਗਾਰ ਜਾਂ ਫਿਰ ਬੇਰੁਜ਼ਗਾਰੀ ਭੱਤਾ ਦੇਣ ਦਾ ਵਾਅਦਾ ਕੀਤਾ ਸੀ, ਜਾਂ ਫਿਰ ਕੇਂਦਰ ਦੀ ਜਿਹੜੀ ਆ ਮੋਦੀ ਦੀ ਅਗਵਾਈ ਵਾਲੀ ਸਰਕਾਰ ਆ ਜਿਹਨੇ 2 ਕਰੋੜ ਰੁਜ਼ਗਾਰ ਜਿਹੜਾ ਨੌਜਵਾਨਾਂ ਨੂੰ ਦੇਣ ਲਈ ਮੰਨਿਆ ਸੀ, ਉਹਨਾਂ ਦੇ ਖਿਲਾਫ ਜਿਹੜਾ ਆ ਇਹ ਜਿਹੜੇ ਪੰਜਾਬ ਦੇ ਨੌਜਵਾਨ ਇੱਕ ਲਹਿਰ ਖੜ੍ਹੀ ਕਰਨਗੇ ਤੇ ਉਹਦਾ ਹਿੱਸਾ ਬਣਨ ਲਈ ਅਸੀਂ ਅਪੀਲ ਕਰਦੇ ਹਾਂ ਪੂਰੇ ਪੰਜਾਬ ਭਰ ਦੇ, ਪੂਰੇ ਭਾਰਤ ਦੇ ਨੌਜਵਾਨਾਂ ਨੂੰ ਕਿ ਆਓ ਨੌਜਵਾਨੋ, ਅੱਜ ਮੌਕਾ ਆ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ ਦੇ ਉਸ ਵਿਚਾਰਧਾਰਾ ਨੂੰ ਮੁੱਖ ਰੱਖਦਿਆਂ ਆਪਾਂ ਜਿਹੜੀ ਆ ਉਹ ਦੇਸ਼ ਭਗਤਾਂ ਦੇ ਜਿਹੜਾ ਬਰਾਬਰਤਾ ਵਾਲਾ ਨਾਅਰਾ ਦਿੱਤਾ ਸੀ, ਤੇ ਜਿਹੜਾ ਨਾਅਰਾ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ ਸਭ ਦਾ ਹੋਵੇ ਇਹ ਅਧਿਕਾਰ ਨਾਅਰੇ ਤਹਿਤ ਜਿਹੜਾ ਆ, ਉਹ ਪੂਰੇ ਭਾਰਤ ਲਈ ਜਿਹੜਾ ਇੱਕ ਪ੍ਰੋਗਰਾਮ ਤਿਆਰ ਕੀਤਾ ਆ। ਆਓ ਇਸ ਪ੍ਰੋਗਰਾਮ ਦੇ ਤਹਿਤ ਉਹ ਪੰਜਾਬ ਦੀ ਸਰਕਾਰ ਨੂੰ ਅੱਗੇ ਲਾ ਕੇ ਕੇਂਦਰ ਦੀ ਸਰਕਾਰ ਕੋਲੋਂ ਜਿਹੜੀਆਂ ਨੌਜਵਾਨਾਂ ਦੀਆਂ ਮੰਗਾਂ ਆ, ਉਹਨਾਂ ਦੇ ਕੇਂਦਰਿਤ ਜਿਹੜੀ ਆ ਅਗਲੇ ਸੰਘਰਸ਼ ਦੀ ਤਿਆਰੀ ਕਰੀਏ। ਤੇ ਅਸੀਂ ਅਪੀਲ ਕਰਦੇ ਹਾਂ ਕਿ 31 ਜੁਲਾਈ ਤੱਕ ਜਿਹੜੇ ਆ ਪੂਰੇ ਪੰਜਾਬ ਦੇ ਨੌਜਵਾਨ ਆ, ਉਹ ਜਿਹੜੇ ਜਥੇਬੰਦ ਹੋ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣਨ ਤੇ ਆਉਣ ਵਾਲੇ ਸੰਘਰਸ਼ ਲਈ ਜਿਹੜਾ ਆਪਣਾ ਯੋਗਦਾਨ ਪਾਉਣ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ।